ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਜਾਂ ਤਾਂ ਆਪਣੇ ਆਪ ਦੇ ਅੰਦਰ ਆ ਰਹੇ ਬਦਲਾਵ ਤੋਂ ਦੁਖੀ ਪਰੇਸ਼ਾਨ ਨੇ, ਕਹਿੰਦੇ ਸਾਨੂੰ ਕੁਝ ਵੀ ਸਮਝ ਨਹੀਂ ਲੱਗਦੀ ਕਿ ਇਹ ਸਾਡੇ ਨਾਲ ਕੀ ਹੋ ਰਿਹਾ ਏ, ਜਾਂ ਕੁਝ ਭੈਣ ਭਰਾ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ, ਉਹਨਾਂ ਦੇ ਸੁਭਾਅ ਵਿੱਚ, ਉਹਨਾਂ ਦੇ ਸਲੀਕੇ ਦੇ ਵਿੱਚ ਆ ਰਹੇ ਬਦਲਾਵ ਕਰਕੇ ਬੜੇ ਪਰੇਸ਼ਾਨ ਨੇ ਕਿ ਇਹ ਕੀ ਹੋ ਰਿਹਾ ਹੈ, ਸਭ ਕੁਝ ਉਲਝਦਾ ਕਿਉਂ ਜਾ ਰਿਹਾ ਏ। ਤਾਂ ਜੇਕਰ ਤੁਹਾਡੇ ਖੁਦ ਦੇ ਨਾਲ ਇਹ ਸਭ ਕੁਝ ਹੋ ਰਿਹਾ ਏ, ਜਾਂ ਤੁਹਾਡੇ ਬੱਚਿਆਂ ਦੇ ਨਾਲ, ਜਾਂ ਤੁਹਾਡੇ ਘਰ ਦੇ ਵਿੱਚੋਂ ਕਿਸੇ ਵੀ ਜੀਅ ਦੇ ਨਾਲ ਇੱਦਾਂ ਦਾ ਕੁਝ ਵੀ ਹੋ ਰਿਹਾ ਏ ਕਿ ਸਰੀਰ ਹਰ ਵੇਲੇ ਥੱਕਿਆ ਰਹਿੰਦਾ ਏ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਕਿਸੇ ਦੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਜੇ ਬੰਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਉਸ ਕੰਮ ਨੂੰ ਸਹੀ ਤਰੀਕੇ ਦੇ ਨਾਲ ਕਰ ਨਹੀਂ ਪਾਉਂਦੇ। ਜੇਕਰ ਅਜਿਹਾ ਕੁਝ ਵੀ ਤੁਹਾਡੇ ਨਾਲ ਜਾਂ ਤੁਹਾਡੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਨਾਲ ਹੋ ਰਿਹਾ ਹੈ ਨਾ, ਤਾਂ ਇਹ ਬਿਨਾਂ ਵਜ੍ਹਾ ਨਹੀਂ ਹੋ ਰਿਹਾ, ਇਹਦੇ ਪਿੱਛੇ ਕਾਰਨ ਹੈ, ਇਸ ਕਰਕੇ ਹੋ ਰਿਹਾ ਹੈ। ਇਹਨਾਂ ਕਾਰਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਕੁਝ ਭੈਣ ਭਰਾ ਇਹਨਾਂ ਬਦਲਾਵਾਂ ਨੂੰ ਲੈ ਕੇ ਬਹੁਤ ਦੁਖੀ ਪਰੇਸ਼ਾਨ ਹੋ ਜਾਂਦੇ ਆ ਅਤੇ ਉਹਨਾਂ ਦਾ ਧਿਆਨ ਜਾਂਦਾ ਹੈ ਦੂਜੇ ਪਾਸੇ। ਉਹਨਾਂ ਨੂੰ ਲੱਗਦਾ ਵੀ ਕਿਤੇ ਸਾਨੂੰ ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ, ਸਾਡੇ ਉੱਤੇ ਕਿਸੇ ਮਾੜੀ ਸ਼ਕਤੀ ਦਾ ਪ੍ਰਭਾਵ ਤਾਂ ਨਹੀਂ ਆ। ਤਾਂ ਇਹ ਬਿਲਕੁਲ ਮਾੜੀ ਸ਼ਕਤੀ ਦਾ ਪ੍ਰਭਾਵ ਆ, ਪਰ ਉਸ ਮਾੜੀ ਸ਼ਕਤੀ ਦਾ ਪ੍ਰਭਾਵ ਨਹੀਂ ਆ ਜਿਹਦੇ ਬਾਰੇ ਤੁਸੀਂ ਸੋਚ ਰਹੇ ਹੋ। ਸਾਨੂੰ ਲੱਗਦਾ ਵੀ ਸਾਡੇ ਉੱਤੇ ਕਿਸੇ ਭੂਤ ਪ੍ਰੇਤ, ਕਿਸੇ ਮਾੜੇ ਸਾਏ ਦਾ ਪ੍ਰਭਾਵ ਪੈ ਗਿਆ ਏ, ਸਾਡੇ ਉੱਤੇ ਕਿਸੇ ਨੇ ਜਾਦੂ ਮੰਤਰ, ਜਾਦੂ ਟੂਣਾ ਕਰ ਦਿੱਤਾ ਹੈ, ਇਸ ਕਰਕੇ ਸਾਡਾ ਸਰੀਰ ਹਰ ਵੇਲੇ ਥੱਕਿਆ ਰਹਿੰਦਾ ਹੈ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਪਰ ਨਹੀਂ, ਇਸ ਸ਼ਕਤੀ ਦਾ ਤਾਂ ਪਤਾ ਨਹੀਂ, ਪਰ ਹਾਂ ਇੱਕ ਐਸੀ ਸ਼ਕਤੀ ਹੈ ਜੋ ਸਾਡੇ ਉੱਤੇ ਮਾੜਾ ਪ੍ਰਭਾਵ ਪਾ ਰਹੀ ਆ ਅਤੇ ਉਸ ਮਾੜੇ ਪ੍ਰਭਾਵ ਦੇ ਵਿੱਚ ਅਸੀਂ ਖੁਦ ਪੈ ਰਹੇ ਹਾਂ। ਤੇ ਇਹ ਮਾੜੀ ਸ਼ਕਤੀ ਹੈ ਨੈਗੇਟਿਵਿਟੀ, ਸਭ ਤੋਂ ਖਤਰਨਾਕ ਸ਼ਕਤੀ। ਕਿਤੇ ਅਸੀਂ ਇਸ ਸ਼ਕਤੀ ਤੋਂ ਪ੍ਰਭਾਵਿਤ ਤਾਂ ਨਹੀਂ ਹੋ ਗਏ? ਇਹ ਪਤਾ ਕਰਨ ਦੇ ਲਈ ਤੁਹਾਨੂੰ ਨਿੱਕਾ ਜਿਹਾ ਕੰਮ ਕਰਨਾ ਪੈਣਾ ਹੈ। ਆਪਣਾ ਮੋਬਾਈਲ ਫੋਨ ਚੁੱਕੋ, ਮੋਬਾਈਲ ਫੋਨ ਦੀ ਆਪਣੀ ਹਿਸਟਰੀ ਚੈੱਕ ਕਰੋ, ਅੱਜ ਦੀ ਵੀ ਕਰੋ, ਕੱਲ੍ਹ ਦੀ ਵੀ ਕਰੋ ਅਤੇ ਪਰਸੋਂ ਦੀ ਵੀ ਕਰੋ। ਤੁਹਾਨੂੰ ਖੁਦ ਪਤਾ ਲੱਗ ਜਾਵੇਗਾ ਕਿ ਇਹ ਕਿਹੜੀ ਮਾੜੀ ਸ਼ਕਤੀ ਆ। ਤੁਹਾਡੇ ਮੋਬਾਈਲ ਫੋਨ ਦੀ ਹਿਸਟਰੀ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਇਸ ਮੋਬਾਈਲ ਫੋਨ ਦੇ ਵਿੱਚੋਂ ਕੀ ਕੀ ਦੇਖ ਰਹੇ ਹੋ, ਕੀ ਸੁਣ ਰਹੇ ਹੋ, ਕਿਹੜਾ ਗਿਆਨ ਪ੍ਰਾਪਤ ਕਰ ਰਹੇ ਹੋ। ਸੰਗਤ ਜੀ, ਜੋ ਚੀਜ਼ਾਂ ਅਸੀਂ ਆਪਣੇ ਅੰਦਰ ਭੇਜ ਰਹੇ ਹਾਂ ਨਾ, ਉਹਨਾਂ ਚੀਜ਼ਾਂ ਦਾ ਹੀ ਸਾਡੇ ਉੱਤੇ ਚੰਗਾ ਜਾਂ ਮਾੜਾ ਪ੍ਰਭਾਵ ਪੈਂਦਾ ਹੈ। ਅਸੀਂ ਇਹ ਭੂਤ ਪ੍ਰੇਤ ਦੇ ਚੱਕਰਾਂ ਦੇ ਵਿੱਚ ਪਏ ਰਹਿੰਦੇ ਹਾਂ, ਪਰ ਅਸੀਂ ਆਪਣੇ ਮਨ ਨੂੰ ਕਮਜ਼ੋਰ ਖੁਦ ਕਰ ਰਹੇ ਹਾਂ। ਜਾਣੇ ਅਣਜਾਣੇ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਕਿੰਨਾ ਮਾੜਾ ਗਿਆਨ ਆਪਣੇ ਅੰਦਰ ਭੇਜ ਰਹੇ ਹਾਂ। ਇਹ ਸਾਨੂੰ ਪਤਾ ਲੱਗ ਜਾਵੇਗਾ ਆਪਣੇ ਮੋਬਾਈਲ ਫੋਨ ਦੀ ਹਿਸਟਰੀ ਦੇ ਵਿੱਚੋਂ ਕਿ ਅਸੀਂ ਕੀ ਕੀ ਦੇਖਦੇ ਹਾਂ। ਅਸੀਂ ਘੰਟਿਆਂ ਬੱਧੀ ਮੋਬਾਈਲ ਚਲਾਉਂਦੇ ਹਾਂ, ਹੁਣ ਮਿੰਟਾਂ ਦਾ ਕੰਮ ਨਹੀਂ ਰਿਹਾ, ਘੰਟਿਆਂ ਦੇ ਵਿੱਚ ਚਲਿਆ ਗਿਆ ਹੈ ਅਤੇ ਬਿਨਾਂ ਸੋਚੇ ਸਮਝੇ ਸਭ ਕੁਝ ਦੇਖਦੇ ਰਹਿੰਦੇ ਹਾਂ, ਸੁਣਦੇ ਰਹਿੰਦੇ ਹਾਂ। ਇਹ ਸਾਰੀਆਂ ਚੀਜ਼ਾਂ ਸਾਡੇ ਮਨ ਨੂੰ ਪ੍ਰਭਾਵਿਤ ਕਰਦੀਆਂ ਨੇ ਤੇ ਮਨ ਤੋਂ ਸਾਡਾ ਤਨ ਪ੍ਰਭਾਵਿਤ ਹੁੰਦਾ ਹੈ। ਜਿਹੜਾ ਆਪਾਂ ਕਹਿ ਦਿੰਦੇ ਹਾਂ ਨਾ ਕਿ ਸਾਡਾ ਸਰੀਰ ਬਿਨਾਂ ਵਜ੍ਹਾ ਤੋਂ ਥੱਕਿਆ ਆਕਿਆ ਰਹਿੰਦਾ ਏ, ਉਹ ਇਸੇ ਕਰਕੇ ਥੱਕਿਆ ਆਕਿਆ ਰਹਿੰਦਾ ਕਿਉਂਕਿ ਅਸੀਂ ਆਪਣੇ ਆਸ-ਪਾਸ ਨੈਗੇਟਿਵਿਟੀ ਬਹੁਤ ਇਕੱਠੀ ਕਰ ਲਈ ਆ। ਅਸੀਂ ਗਿਆਨ ਹੀ ਉਹ ਆਪਣੇ ਅੰਦਰ ਭੇਜ ਰਹੇ ਹਾਂ ਜੋ ਸਾਨੂੰ ਦਿਨੋਂ ਦਿਨ ਕਮਜ਼ੋਰ ਕਰ ਰਿਹਾ ਏ। ਅਸੀਂ ਇੱਕ ਪਾਸੇ ਗੱਲ ਕਰਦੇ ਹਾਂ ਖੁਸ਼ ਰਹਿਣ ਦੀ, ਪਰ ਕਦੇ ਆਪਣੇ ਆਪ ਨੂੰ ਪੁੱਛੋ ਕਿ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕੀਤੀ ਆ? ਕਦੀ ਐਸੇ ਬੰਦੇ ਕੋਲ ਬੈਠੇ ਹੋ ਜੋ ਚੜ੍ਹਦੀ ਕਲਾ ਵਾਲਾ ਏ, ਹਮੇਸ਼ਾ ਖੁਸ਼ ਰਹਿੰਦਾ ਏ? ਕਦੇ ਜਾ ਕੇ ਉਹਨੂੰ ਪੁੱਛਿਆ ਕਿ ਭਾਈ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਖੁਸ਼ ਕਿਵੇਂ ਆ? ਅਸੀਂ ਤਾਂ ਖੁਸ਼ ਬੰਦੇ ਨੂੰ ਦੇਖ ਕੇ ਦੁਖੀ ਹੋ ਜਾਂਦੇ ਆ ਵੀ ਇਹ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਖੁਸ਼ ਕਿਉਂ ਆ। ਹੋਣਾ ਤਾਂ ਇਹ ਚਾਹੀਦਾ ਵੀ ਆਪਾਂ ਵੀ ਜਾ ਕੇ ਉਹਦੇ ਤੋਂ ਸਲਾਹ ਮੰਗੀਏ, ਪੁੱਛੀਏ ਕਿ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਖੁਸ਼ ਚੜ੍ਹਦੀ ਕਲਾ ਦੇ ਵਿੱਚ ਕਿੰਜ ਰਿਹਾ ਜਾਂਦਾ ਏ। ਪਰ ਨਾ, ਅਸੀਂ ਆਪਣੇ ਜੀਵਨ ਨੂੰ ਇੱਦਾਂ ਦਾ ਬਣਾ ਦਿੱਤਾ। ਗੱਲਾਂ ਕਰਦੇ ਹਾਂ ਖੁਸ਼ ਰਹਿਣ ਦੀਆਂ, ਪਰ ਗਿਆਨ ਪ੍ਰਾਪਤ ਕਰਦੇ ਹਾਂ ਰੋਣ ਵਾਲਾ। ਆ ਤੁਸੀਂ YouTube ਦੇ ਉੱਤੇ ਹੀ ਦੇਖ ਲਓ, ਕਿਸੇ ਵੀ ਵੀਡੀਓ ਦੇ ਉੱਪਰ ਇਹ ਲਿਖਿਆ ਹੋਵੇ ਨਾ ਕਿ ਆਹ ਵੀਡੀਓ ਦੇਖ ਕੇ ਤੁਹਾਨੂੰ ਬਹੁਤ ਰੋਣਾ ਆਵੇਗਾ, ਤਾਂ ਉਹ ਵੀਡੀਓਜ਼ ਨੂੰ ਸਭ ਤੋਂ ਜ਼ਿਆਦਾ ਵਿਊਜ਼ ਆਏ ਹੁੰਦੇ ਨੇ। ਜਿੰਨੀਆਂ ਵੀ ਰੋਣ ਵਾਲੀਆਂ ਵੀਡੀਓਜ਼ ਆ, ਉਹਨਾਂ ਦੇ ਉੱਤੇ ਮਿਲੀਅਨ ਦੇ ਵਿੱਚ ਵਿਊ ਆਏ ਹੁੰਦੇ ਨੇ ਅਤੇ ਖੁਸ਼ ਰਹਿਣ ਵਾਲੀ ਵੀਡੀਓ ਦੇ ਵਿੱਚ ਘੱਟ। ਇੱਥੋਂ ਇਹ ਗੱਲ ਤਾਂ ਸਾਬਤ ਹੁੰਦੀ ਹੈ ਨਾ ਕਿ ਅਸੀਂ ਖੁਦ ਹੀ ਰੋਣਾ ਚਾਹੁੰਦੇ ਹਾਂ, ਕਿਉਂਕਿ ਜਿਸ ਵੀਡੀਓ ਦੇ ਉੱਤੇ ਸਾਫ਼-ਸਾਫ਼ ਲਿਖਿਆ ਵੀ ਇਹਨੂੰ ਸੁਣ ਕੇ ਤੁਹਾਨੂੰ ਬਹੁਤ ਜ਼ਿਆਦਾ ਰੋਣਾ ਆਵੇਗਾ, ਇਹਦਾ ਮਤਲਬ ਆਪਾਂ ਰੋਣਾ ਚਾਹੁੰਦੇ ਹਾਂ, ਇਸੇ ਕਰਕੇ ਹੀ ਉਹ ਵੀਡੀਓਜ਼ ਦੇਖੀਆਂ। ਸੋ ਕਹਿਣ ਦਾ ਭਾਵ ਇਹ ਆ ਕਿ ਅਸੀਂ ਖੁਦ ਆਪਣੇ ਆਪ ਨੂੰ ਦੁਖੀ ਨਿਰਾਸ਼ ਕਰਨਾ ਚਾਹੁੰਦੇ ਹਾਂ, ਇਸੇ ਕਰਕੇ ਇੱਦਾਂ ਦੀਆਂ ਚੀਜ਼ਾਂ ਦੇਖਦੇ ਹਾਂ। ਸਾਡੇ ਸਰੀਰ ਦੇ ਵਿੱਚ ਇਹ ਜਿਹੜੀ ਥਕਾਵਟ ਅਕਾਵਟ ਆ ਨਾ, ਇਹ ਸਭ ਕੁਝ ਸਾਡੇ ਅੰਦਰ ਭੇਜੇ ਹੋਏ ਗਿਆਨ ਕਰਕੇ ਆ। ਜੇਕਰ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਨਹੀਂ ਲੱਗਾ, ਅਸੀਂ ਬਿਲਕੁਲ ਤੰਦਰੁਸਤ ਹਾਂ, ਫਿਰ ਵੀ ਸਾਡਾ ਸਰੀਰ ਥੱਕਿਆ ਰਹਿੰਦਾ ਏ, ਤਾਂ ਫਿਰ ਇਹਦੇ ਪਿੱਛੇ ਇਹ ਤਿੰਨੋਂ ਹੀ ਕਾਰਨ ਨੇ। ਜਾਂ ਤਾਂ ਅਸੀਂ ਆਪਣੇ ਮੋਬਾਈਲ ਰਾਹੀਂ ਕੁਝ ਐਸਾ ਗਿਆਨ ਅੰਦਰ ਘੱਲ ਰਹੇ ਹਾਂ, ਜਾਂ ਫਿਰ ਸਾਡੀ ਸੰਗਤ ਹੀ ਐਸੀ ਆ। ਪਹਿਲਾਂ ਮੋਬਾਈਲ ਫੋਨ ਚੈੱਕ ਕਰੋ, ਫਿਰ ਆਪਣੀ ਸੰਗਤ ਦੇਖੋ। ਸੰਗਤ ਤੋਂ ਭਾਵ ਕਿ ਤੁਸੀਂ ਕਿਹੜੇ ਲੋਕਾਂ ਦੇ ਨਾਲ ਮਿਲਦੇ ਵਰਤਦੇ ਹੋ, ਕਿਹਨਾਂ ਦੇ ਨਾਲ ਤੁਹਾਡੀ ਉੱਠਣੀ ਬੈਠਣੀ ਆ, ਕਿਹਨਾਂ ਦੇ ਨਾਲ ਜ਼ਿਆਦਾ ਸਮਾਂ ਬਿਤਾਉਂਦੇ ਹੋ। ਕਈ ਵਾਰ ਕੁਝ ਲੋਕ ਇੱਦਾਂ ਦੇ ਹੁੰਦੇ ਨੇ ਜੋ ਹਰ ਵੇਲੇ ਨੈਗੇਟਿਵ ਗੱਲਾਂ ਕਰਦੇ ਨੇ, ਦੁੱਖ ਦੇਣ ਵਾਲੀਆਂ ਗੱਲਾਂ ਕਰਦੇ ਨੇ ਜਾਂ ਆਪਣੇ ਦੁੱਖ ਦੀਆਂ ਗੱਲਾਂ ਸਾਨੂੰ ਸੁਣਾਉਂਦੇ ਰਹਿੰਦੇ ਨੇ। ਮੰਨਦੇ ਆ ਕਿ ਕਿਸੇ ਦਾ ਦੁੱਖ ਵੰਡਾਉਣਾ ਬਹੁਤ ਚੰਗੀ ਗੱਲ ਹੁੰਦੀ ਹੈ, ਪਰ ਉਸ ਦੁੱਖ ਨੂੰ ਸੁਣ ਕੇ ਆਪਣੇ ਆਪ ਦੇ ਉੱਤੇ ਮਹਿਸੂਸ ਨਹੀਂ ਕਰਨਾ ਹੁੰਦਾ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਐਸੇ ਨੇ, ਇਹ ਆਦਤ ਬਣੀ ਹੋਈ ਆ ਕਿ ਜਦੋਂ ਹੀ ਕਿਸੇ ਨੇ ਕੋਈ ਸਰੀਰਕ ਦੁੱਖ ਰੋਗ ਬਾਰੇ ਦੱਸਿਆ ਕਿ ਮੈਨੂੰ ਨਾ ਆਹ ਤਕਲੀਫ ਆ, ਮੇਰੇ ਇਸ ਜਗ੍ਹਾ ਤੇ ਬੜਾ ਦਰਦ ਹੁੰਦਾ ਏ, ਜਾਂ ਕੋਈ ਵੀ ਸੰਕੇਤ ਬਾਰੇ ਦੱਸੇ, ਤਾਂ ਅਸੀਂ ਆਪਣੇ ਵਿੱਚ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਦੋਂ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਕੁਝ ਦਿਨਾਂ ਬਾਅਦ ਸਾਨੂੰ ਵੀ ਲੱਗਣਾ ਸ਼ੁਰੂ ਹੋ ਜਾਂਦਾ ਵੀ ਹਾਂ, ਮੈਨੂੰ ਵੀ ਇਹੋ ਦੁੱਖ ਰੋਗ ਆ। ਸੋ ਕਹਿਣ ਦਾ ਭਾਵ ਇਹ ਹੈ ਵੀ ਦੂਸਰਿਆਂ ਦੇ ਦੁੱਖ ਸੁਣੋ, ਉਹਨਾਂ ਦੇ ਦੁੱਖ ਵੰਡਾਓ, ਪਰ ਆਪਣੇ ਆਪ ਦੇ ਉੱਤੇ ਮਹਿਸੂਸ ਨਾ ਕਰਨੇ ਸ਼ੁਰੂ ਕਰ ਦਿਓ। ਦੁੱਖ ਦੇਣ ਵਾਲੀਆਂ ਗੱਲਾਂ ਨੂੰ ਉੱਥੇ ਹੀ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਜਿੰਨਾ ਹੀ ਇਹਨਾਂ ਨੂੰ ਆਪਾਂ ਅੰਦਰ ਰੱਖਾਂਗੇ, ਅੰਦਰ ਰਿਪੀਟ ਕਰਾਂਗੇ, ਮਹਿਸੂਸ ਕਰਾਂਗੇ, ਉਨਾ ਹੀ ਇਹ ਸਾਡੇ ਮਨ ਨੂੰ ਕਮਜ਼ੋਰ ਕਰਦੀਆਂ ਨੇ। ਤਾਂ ਅੱਜ ਤੋਂ ਇਹ ਦੋ ਚੀਜ਼ਾਂ ਤਾਂ ਜ਼ਰੂਰ ਬਦਲੋ। ਇੱਕ ਤਾਂ ਆਪਣੇ ਮੋਬਾਈਲ ਫੋਨ ਦੀ ਹਿਸਟਰੀ ਚੈੱਕ ਕਰੋ। ਜੇਕਰ ਤੁਸੀਂ ਕੁਝ ਵੀ ਇੱਦਾਂ ਦਾ ਦੇਖ ਰਹੇ ਹੋ ਜੋ ਤੁਹਾਡੇ ਮਨ ਦੀ ਇਕਾਗਰਤਾ ਨੂੰ ਭੰਗ ਕਰ ਰਿਹਾ ਹੈ, ਤੁਹਾਡੇ ਮਨ ਨੂੰ ਦੁਖੀ ਕਰ ਰਿਹਾ ਹੈ, ਤਾਂ ਉਹ ਦੇਖਣਾ ਬੰਦ ਕਰ ਦਿਓ। ਦੂਸਰਾ, ਜੇਕਰ ਤੁਹਾਡੀ ਉੱਠਣੀ ਬੈਠਣੀ ਕੁਝ ਐਸੇ ਲੋਕਾਂ ਦੇ ਨਾਲ ਆ, ਤਾਂ ਕੋਸ਼ਿਸ਼ ਕਰੋ ਕਿ ਨੈਗੇਟਿਵ ਲੋਕਾਂ ਦੀ ਸੰਗਤ ਤੋਂ ਦੂਰ ਰਿਹਾ ਜਾਵੇ। ਅਤੇ ਤੀਸਰਾ ਕਾਰਨ ਸਾਡੇ ਸਰੀਰ ਦੀ ਥਕਾਵਟ ਅਕਾਵਟ ਦਾ ਇਹ ਵੀ ਆ ਕਿ ਸਾਡੇ ਮਨ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਬੋਝ ਆ, ਕੋਈ ਚਿੰਤਾ ਏ। ਇਹ ਦੇਖੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਚਿੰਤਾ, ਕੋਈ ਪਰੇਸ਼ਾਨੀ ਤਾਂ ਨਹੀਂ, ਕਿਉਂਕਿ ਜਦੋਂ ਸਾਡਾ ਮਨ ਚਿੰਤਾਵਾਂ ਪਰੇਸ਼ਾਨੀਆਂ ਦੇ ਨਾਲ ਭਰਿਆ ਹੁੰਦਾ ਹੈ ਨਾ, ਉਦੋਂ ਵੀ ਸਾਡਾ ਸਰੀਰ ਥੱਕਿਆ ਰਹਿੰਦਾ ਹੈ, ਅੱਕਿਆ ਰਹਿੰਦਾ ਹੈ। ਬਿਨਾਂ ਕੰਮ ਕੀਤਿਆਂ ਹੀ ਸਰੀਰ ਥੱਕ ਜਾਂਦਾ ਹੈ। ਆਪਾਂ ਜਿੰਨਾ ਜ਼ਿਆਦਾ ਸੋਚਦੇ ਹਾਂ ਨਾ, ਉਹ ਸੋਚਣ ਦੀ ਵਜ੍ਹਾ ਕਰਕੇ ਸਾਡੇ ਸਰੀਰ 'ਤੇ ਵੀ ਮਾੜੇ ਪ੍ਰਭਾਵ ਪੈਂਦੇ ਨੇ। ਅਤੇ ਖਾਸ ਕਰਕੇ ਜਦੋਂ ਅਸੀਂ ਕੁਝ ਮਾੜਾ ਸੋਚ ਰਹੇ ਹੁੰਦੇ ਹਾਂ, ਕੁਝ ਨੈਗੇਟਿਵ ਸੋਚ ਰਹੇ ਹੁੰਦੇ ਹਾਂ, ਉਦੋਂ ਤਾਂ ਸਰੀਰ ਇੱਕਦਮ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ। ਇਹ ਗੱਲਾਂ ਸੁਣਨ ਨੂੰ ਤੁਹਾਨੂੰ ਭਾਵੇਂ ਛੋਟੀਆਂ-ਛੋਟੀਆਂ ਲੱਗਦੀਆਂ ਹੋਣ, ਪਰ ਇਹ ਗੱਲਾਂ ਸਾਡੇ ਤਨ ਅਤੇ ਮਨ ਦੇ ਉੱਤੇ ਬਹੁਤ ਪ੍ਰਭਾਵ ਪਾਉਂਦੀਆਂ ਨੇ। ਤੁਸੀਂ ਅੱਜ ਹੀ ਚੰਗਾ ਗਿਆਨ ਪ੍ਰਾਪਤ ਕਰਨਾ ਸ਼ੁਰੂ ਕਰ ਦਿਓ, ਚੰਗੀਆਂ ਚੀਜ਼ਾਂ ਪੜ੍ਹੋ, ਸੁਣੋ, ਦੇਖੋ, ਤਾਂ ਦੇਖਣਾ ਤੁਹਾਡੇ ਤਨ ਅਤੇ ਮਨ ਦੋਵਾਂ ਦੇ ਵਿੱਚ ਹੀ ਚੁਸਤੀ ਫੁਰਤੀ ਆ ਜਾਵੇਗੀ। ਬਾਕੀ ਆਪਣੀ ਖੁਰਾਕ ਵੱਲ ਧਿਆਨ ਦੇਣਾ ਚਾਹੀਦਾ ਹੈ। ਜੇਕਰ ਅਸੀਂ ਹਰ ਵੇਲੇ ਬੇਹਾ ਭੋਜਨ ਛਕ ਰਹੇ ਹਾਂ, ਤਲਿਆ ਹੋਇਆ ਭੋਜਨ ਛਕ ਰਹੇ ਹਾਂ, ਬੇਲੋੜਾ ਛਕ ਰਹੇ ਹਾਂ, ਤਾਂ ਵੀ ਸਾਡੇ ਸਰੀਰ ਨੂੰ ਆਲਸ ਪੈਂਦਾ ਹੈ। ਇਹ ਭੋਜਨ ਸਰੀਰ ਨੂੰ ਤਾਕਤ ਦੇਣ ਦੇ ਲਈ ਜ਼ਰੂਰੀ ਆ, ਪਰ ਅਸੀਂ ਅਜਿਹਾ ਖਾਣਾ ਖਾਣਾ ਸ਼ੁਰੂ ਕਰ ਦਿੱਤਾ ਹੈ ਜੋ ਸਾਡੇ ਸਰੀਰ ਨੂੰ ਤਾਕਤ ਦੇਣ ਦੀ ਬਜਾਏ ਜੋ ਸਾਡੇ ਅੰਦਰ ਦੀ ਊਰਜਾ ਤਾਕਤ ਆ ਉਹਨੂੰ ਵੀ ਨਸ਼ਟ ਕਰ ਦਿੰਦਾ ਹੈ। ਭੁੱਖ ਦੇ ਲੋੜ ਦੇ ਅਨੁਸਾਰ ਖਾਣਾ ਹੈ। ਜਦੋਂ ਆਪਾਂ ਆਪਣੀਆਂ ਇਹਨਾਂ ਕੁਝ ਆਦਤਾਂ ਦੇ ਵਿੱਚ ਤਬਦੀਲੀ ਕੀਤੀ ਤਾਂ ਦੇਖਣਾ ਸਾਡਾ ਤਨ ਅਤੇ ਮਨ ਦੋਵੇਂ ਹੀ ਚੁਸਤੀ ਫੁਰਤੀ ਵਿੱਚ ਰਹਿਣਗੇ, ਕੋਈ ਸਰੀਰ ਨੂੰ ਥਕਾਵਟ ਅਕਾਵਟ ਨਹੀਂ ਹੋਣੀ। ਜੇਕਰ ਤੁਹਾਡੇ ਖੁਦ ਦੇ ਨਾਲ ਤੁਹਾਨੂੰ ਇੱਦਾਂ ਦਾ ਕੁਝ ਲੱਗਦਾ ਹੈ ਕਿ ਮੇਰਾ ਸਰੀਰ ਬਿਨਾਂ ਵਜ੍ਹਾ ਥੱਕਿਆ ਅੱਕਿਆ ਰਹਿੰਦਾ ਹੈ, ਜਾਂ ਤੁਹਾਡੇ ਬੱਚਿਆਂ ਦਾ ਸੁਭਾਅ ਸਲੀਕਾ ਬਦਲ ਗਿਆ ਹੈ, ਤਾਂ ਤੁਸੀਂ ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦਿਵੋ। ਆਪਣੇ ਬੱਚੇ ਦੀ ਸੰਗਤ ਵੱਲ ਧਿਆਨ ਦਿਓ, ਆਪਣੇ ਬੱਚੇ ਦੀ ਖੁਰਾਕ ਵੱਲ ਧਿਆਨ ਦਿਓ, ਉਹਨੂੰ ਇਹਨਾਂ ਗੱਲਾਂ ਬਾਰੇ ਸਮਝਾਓ ਕਿ ਇਹ ਗੱਲਾਂ ਸਾਡੇ ਤਨ ਅਤੇ ਮਨ ਨੂੰ ਪ੍ਰਭਾਵਿਤ ਕਰਦੀਆਂ ਨੇ। ਜਦੋਂ ਆਪਾਂ ਇਸ ਗੱਲ ਨੂੰ ਸਮਝ ਗਏ ਨਾ, ਦੇਖਣਾ ਅਸੀਂ ਆਪਣੇ ਸਰੀਰ ਦੀਆਂ, ਆਪਣੀ ਜ਼ਿੰਦਗੀ ਦੀਆਂ ਕਿੰਨੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਪਾ ਲਵਾਂਗੇ।
ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜਿੰਨਾ ਹੀ ਆਪਣੇ ਮਨ ਨੂੰ ਤੰਦਰੁਸਤ ਨਰੋਆ ਬਣਾਉਣ ਦੇ ਲਈ ਆਪਾਂ ਯਤਨਸ਼ੀਲ ਰਵਾਂਗੇ, ਓਨੇ ਹੀ ਜ਼ਿੰਦਗੀ ਦੇ ਵਿੱਚ ਸੌਖੇ ਹੁੰਦੇ ਜਾਵਾਂਗੇ। ਜੇ ਕਿਸੇ ਨੇ ਕੋਈ ਮਾੜੇ ਬਚਨ ਬੋਲ ਦਿੱਤੇ ਨੇ, ਕੁਝ ਮਾੜਾ ਕਹਿ ਦਿੱਤਾ ਏ, ਕਈ ਵਾਰ ਆਪਾਂ ਉਹਨੂੰ ਹੀ ਕਈ ਕਈ ਦਿਨ, ਮਹੀਨਿਆਂ, ਸਾਲਾਂ ਤੱਕ ਸੋਚਦੇ ਰਹਿੰਦੇ ਹਾਂ ਵੀ ਫਲਾਣੇ ਨੇ ਇਸ ਵੇਲੇ ਮੈਨੂੰ ਆਹ ਗੱਲ ਕਹੀ ਸੀ। ਉਹ ਕਹਿਣ ਵਾਲਾ ਕਹਿ ਕੇ ਭੁੱਲ ਗਿਆ ਜਾਂ ਉਹਨੂੰ ਕੋਈ ਪਰਵਾਹ ਹੀ ਨਹੀਂ ਆ, ਪਰ ਅਸੀਂ ਵਾਰ-ਵਾਰ ਉਹ ਗੱਲ ਆਪਣੇ ਮਨ ਵਿੱਚ ਚੇਤੇ ਕਰ ਕਰਕੇ ਮਨ ਨੂੰ ਦੁਖੀ ਪਰੇਸ਼ਾਨ ਕਰ ਰਹੇ ਹਾਂ। ਸੋ ਇਹ ਚੰਗੀ ਮਾੜੀ ਸ਼ਕਤੀ ਸਾਡਾ ਗਿਆਨ ਹੀ ਆ। ਜੇਕਰ ਅਸੀਂ ਚੰਗਾ ਗਿਆਨ ਪ੍ਰਾਪਤ ਕਰ ਰਹੇ ਹਾਂ ਤਾਂ ਸਮਝੋ ਅਸੀਂ ਚੰਗੀ ਸ਼ਕਤੀ ਦੇ ਪ੍ਰਭਾਵ ਹੇਠਾਂ ਹਾਂ, ਸਾਡੇ ਉੱਤੇ ਚੰਗੇ ਪ੍ਰਭਾਵ ਪੈ ਰਹੇ ਨੇ। ਜੇ ਮਾੜਾ ਗਿਆਨ ਪ੍ਰਾਪਤ ਕਰ ਰਹੇ ਹਾਂ, ਮਾੜੀ ਸੰਗਤ ਕਰ ਰਹੇ ਹਾਂ, ਤਾਂ ਫਿਰ ਮਾੜੀਆਂ ਸ਼ਕਤੀਆਂ।